Ludhiana 'ਚ Raja Warring ਦੇ ਪਹੁੰਚਣ ਤੇ Road Traffic Jam ਹੋ ਗਿਆ। ਵਰਕਰਾਂ ਅਤੇ ਪੁਲਿਸ ਵਿਚਾਲੇ ਕਾਫੀ ਝੜਪ ਵੀ ਹੋਈ ਹੈ। Raja Warring ਦੇ ਲੋਕ ਸਭਾ ਟਿਕਟ ਮਿਲਣ ਤੋਂ ਬਾਅਦ ਪਹਿਲੀ ਵਾਰ Ludhiana ਪਹੁੰਚਣ ਤੋਂ ਪਹਿਲਾਂ ਹੀ ਲੋਕਾਂ ਨੂੰ ਘੰਟਿਆਂ ਬੱਧੀ ਲੰਬੇ ਟ੍ਰੈਫਿਕ ਜਾਮ ਦਾ ਸਾਹਮਣਾ ਕਰਨਾ ਪਿਆ। ਸ਼ਹਿਰ ਦੀ ਸੜਕ ਨੂੰ ਬੰਦ ਕਰਨ ਨੂੰ ਲੈ ਕੇ ਪਾਰਟੀ ਵਰਕਰਾਂ ਅਤੇ ਪੁਲਿਸ ਵਿਚਾਲੇ ਤਿੱਖੀ ਬਹਿਸ ਵੀ ਹੋਈ। ਦੱਸ ਦਈਏ ਕਿ ਪੁਲਿਸ ਨੂੰ ਚੰਡੀਗੜ੍ਹ ਤੋਂ Ludhiana ਵੱਲ ਜਾਣ ਵਾਲੀ ਮੁੱਖ ਸੜਕ ਨੂੰ ਬੰਦ ਕਰਨਾ ਪਿਆ, ਜਿਸ ਤੋਂ ਬਾਅਦ ਵਰਕਰ ਸ਼ਾਂਤ ਹੋਏ। ਪੁਲਿਸ ਨੂੰ ਸੜਕ ਬੰਦ ਕਰਨ ਲਈ ਆਪਣੀ ਹੀ ਸਰਕਾਰੀ ਜਿਪਸੀ ਦਾ ਸਹਾਰਾ ਲੈਣਾ ਪਿਆ। ਪੁਲਿਸ ਨੇ ਸਰਕਾਰੀ ਜਿਪਸੀ ਅਤੇ ਕ੍ਰੇਨ ਸੜਕ ਦੇ ਵਿਚਕਾਰ ਰੱਖ ਕੇ ਸੜਕ ਨੂੰ ਬੰਦ ਕਰ ਦਿੱਤਾ। Raja Warring ਦੇ ਆਉਣ ਤੋਂ ਪਹਿਲਾਂ Ludhiana ਵਾਸੀਆਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। Raja Warring Samrala ਪਹੁੰਚੇ, ਜਿੱਥੋਂ ਇੱਕ ਰਸਤਾ ਚੰਡੀਗੜ੍ਹ, ਦੂਜਾ ਦਿੱਲੀ ਅਤੇ ਤੀਜਾ ਅੰਮ੍ਰਿਤਸਰ ਜਲੰਧਰ ਨੂੰ ਜਾਂਦਾ ਹੈ। Raja Warring ਨੂੰ ਚੰਡੀਗੜ੍ਹ ਤੋਂ Ludhiana ਆਉਣਾ ਪਿਆ, ਜਿੱਥੇ Raja Warring ਦੇ ਸਵਾਗਤ ਲਈ ਸਰਕਾਰੀ ਪੁਲ ਤੋਂ ਸਹਾਰਾ ਲਿਆ ਗਿਆ, ਉੱਥੇ ਹੀ ਚੋਣ ਜ਼ਾਬਤੇ ਦੀ ਵੀ ਉਲੰਘਣਾ ਕੀਤੀ ਗਈ। ਸਮਰਾਲਾ ਚੌਂਕ ਹਾਈਵੇ ਦੇ ਵਿਚਕਾਰ ਬਣੇ ਪੁਲ ਤੇ ਪਾਰਟੀ ਦੇ ਬੈਨਰ ਬੋਰਡ ਲਾਏ ਗਏ ਹਨ। Ludhiana 'ਚ Raja Warring ਦੇ ਪਹੁੰਚਣ ਤੇ Road Traffic Jam ਹੋ ਗਿਆ। ਵਰਕਰਾਂ ਅਤੇ ਪੁਲਿਸ ਵਿਚਾਲੇ ਕਾਫੀ ਝੜਪ ਵੀ ਹੋਈ ਹੈ। Raja Warring ਦੇ ਲੋਕ ਸਭਾ ਟਿਕਟ ਮਿਲਣ ਤੋਂ ਬਾਅਦ ਪਹਿਲੀ ਵਾਰ Ludhiana ਪਹੁੰਚਣ ਤੋਂ ਪਹਿਲਾਂ ਹੀ ਲੋਕਾਂ ਨੂੰ ਘੰਟਿਆਂ ਬੱਧੀ ਲੰਬੇ ਟ੍ਰੈਫਿਕ ਜਾਮ ਦਾ ਸਾਹਮਣਾ ਕਰਨਾ ਪਿਆ। ਸ਼ਹਿਰ ਦੀ ਸੜਕ ਨੂੰ ਬੰਦ ਕਰਨ ਨੂੰ ਲੈ ਕੇ ਪਾਰਟੀ ਵਰਕਰਾਂ ਅਤੇ ਪੁਲਿਸ ਵਿਚਾਲੇ ਤਿੱਖੀ ਬਹਿਸ ਵੀ ਹੋਈ। ਦੱਸ ਦਈਏ ਕਿ ਪੁਲਿਸ ਨੂੰ ਚੰਡੀਗੜ੍ਹ ਤੋਂ Ludhiana ਵੱਲ ਜਾਣ ਵਾਲੀ ਮੁੱਖ ਸੜਕ ਨੂੰ ਬੰਦ ਕਰਨਾ ਪਿਆ, ਜਿਸ ਤੋਂ ਬਾਅਦ ਵਰਕਰ ਸ਼ਾਂਤ ਹੋਏ। ਪੁਲਿਸ ਨੂੰ ਸੜਕ ਬੰਦ ਕਰਨ ਲਈ ਆਪਣੀ ਹੀ ਸਰਕਾਰੀ ਜਿਪਸੀ ਦਾ ਸਹਾਰਾ ਲੈਣਾ ਪਿਆ। ਪੁਲਿਸ ਨੇ ਸਰਕਾਰੀ ਜਿਪਸੀ ਅਤੇ ਕ੍ਰੇਨ ਸੜਕ ਦੇ ਵਿਚਕਾਰ ਰੱਖ ਕੇ ਸੜਕ ਨੂੰ ਬੰਦ ਕਰ ਦਿੱਤਾ। Raja Warring ਦੇ ਆਉਣ ਤੋਂ ਪਹਿਲਾਂ Ludhiana ਵਾਸੀਆਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। Raja Warring Samrala ਪਹੁੰਚੇ, ਜਿੱਥੋਂ ਇੱਕ ਰਸਤਾ ਚੰਡੀਗੜ੍ਹ, ਦੂਜਾ ਦਿੱਲੀ ਅਤੇ ਤੀਜਾ ਅੰਮ੍ਰਿਤਸਰ ਜਲੰਧਰ ਨੂੰ ਜਾਂਦਾ ਹੈ। Raja Warring ਨੂੰ ਚੰਡੀਗੜ੍ਹ ਤੋਂ Ludhiana ਆਉਣਾ ਪਿਆ, ਜਿੱਥੇ Raja Warring ਦੇ ਸਵਾਗਤ ਲਈ ਸਰਕਾਰੀ ਪੁਲ ਤੋਂ ਸਹਾਰਾ ਲਿਆ ਗਿਆ, ਉੱਥੇ ਹੀ ਚੋਣ ਜ਼ਾਬਤੇ ਦੀ ਵੀ ਉਲੰਘਣਾ ਕੀਤੀ ਗਈ। ਸਮਰਾਲਾ ਚੌਂਕ ਹਾਈਵੇ ਦੇ ਵਿਚਕਾਰ ਬਣੇ ਪੁਲ ਤੇ ਪਾਰਟੀ ਦੇ ਬੈਨਰ ਬੋਰਡ ਲਾਏ ਗਏ ਹਨ।